CCTV ਵਿੱਚ ਕੈਦ ਇਹ ਤਸਵੀਰਾਂ ਮੋਗਾ ਦੇ ਕਸਬਾ ਬਾਘਾ ਪੁਰਾਣਾ ਦੇ ਇੱਕ ਪ੍ਰਾਈਵੇਟ ਹਸਪਤਾਲ ਦੀਆਂ ਨੇ, ਜਿੱਥੇ ਦੋ ਜਣਿਆਂ ਨੇ ਇੱਥੇ ਕੰਮ ਕਰਨ ਵਾਲੀ ਇੱਕ ਨਰਸ ਨਾਲ ਇਸ ਤਰ੍ਹਾਂ ਧੱਕੇ ਮੁੱਕੀ ਕੀਤੀ। ਨਰਸ ਰਮਨ ਕੌਰ ਦਾ ਇਲਜ਼ਾਮ ਹੈ ਕਿ ਉਸ ਨੂੰ ਗਾਲਾਂ ਵੀ ਕੱਢੀਆਂ ਗਈਆਂ। ਇਲਜ਼ਾਮ ਪਿੰਡ ਆਲਮਵਾਲਾ ਦੇ ਅਕਾਲੀ ਸਰਪੰਚ ਦੇ ਪਤੀ ਅਤੇ ਬੇਟੇ ਤੇ ਲੱਗੇ ਨੇ। ਨਰਸ ਮੁਤਾਬਕ ਪਰਮਜੀਤ ਸਿੰਘ ਅਤੇ ਗੁਰਜੀਤ ਸਿੰਘ ਆਪਣੇ ਕਿਸੇ ਮਰੀਜ਼ ਨੂੰ ਛੁੱਟੀ ਦਿਵਾਉਣ ਲਈ ਆਏ ਸੀ। ਬਿੱਲ ਬਣਾਉਣ ਵੇਲੇ ਉਹਨਾਂ ਨੂੰ ਇੰਤਜ਼ਾਰ ਕਰਨ ਲਈ ਕਿਹਾ ਗਿਆ ਤਾਂ ਇਸ ਤਰ੍ਹਾਂ ਫੁੱਟਿਆ ਉਹਨਾਂ ਦਾ ਗੁੱਸਾ।
ਉਹਨਾਂ ਨੇ ਇੱਦਾਂ ਕਿਹਾ ਸੀ, ਉਹ ਬਿੱਲ ਬਣਾ ਰਹੇ ਸੀਗੇ ਸਰ ਕੋਲ, ਸਾਨੂੰ ਬੋਲੀ ਜਾਂਦੇ ਸੀਗੇ, ਕਹਿੰਦੇ ਵੀ ਬਿੱਲ ਬਣਾ ਕੇ ਦਿਓ, ਤੇ ਸਰ ਕਹਿੰਦੇ ਵੀ ਤੁਸੀਂ ਬਾਹਰ ਜਾ ਕੇ ਬਹਿ ਜਾਓ। ਸਰ ਨੂੰ ਉਹਨੇ ਗਾਲਾਂ ਕੱਢੀਆਂ ਯਾਨੀ ਕਿ, ਤੇ ਮੈਂ ਕਿਹਾ ਵੀ ਤੁਸੀਂ, ਮੈਂ ਕਿਹਾ ਬਾਪੂ ਜੀ ਤੁਸੀਂ ਬਾਹਰ ਬਹਿ ਜਾਓ ਜਾ ਕੇ, ਮੈਂ ਕਿਹਾ ਵੀ ਇੱਥੇ ਅਸੀਂ ਕੁੜੀਆਂ ਬਹਿੰਦੀਆਂ, ਸਾਡੇ ਸਟਾਫ ਰੂਮ ਆ ਇਹ, ਤੇ ਵੀ ਅਸੀਂ ਤੁਸੀਂ ਬਹਿ ਜਾਓ। ਮੈਨੂੰ ਕਹਿੰਦੇ ਤੂੰ ਹਵਾ ਕਰਦੀ ਆ, ਤੂੰ ਸਮਝਦੀ ਕੀ ਆ ਆਪਦੇ ਆਪ ਨੂੰ, ਮੈਂ ਤਾਂ ਇੱਥੇ ਬੈਠੂੰਗਾ। ਉਦੋਂ ਨੂੰ ਉਹਦਾ ਮੁੰਡਾ ਆ ਗਿਆ, ਕਹਿੰਦਾ ਤੁਸੀਂ 1000 3500 ਤੇ ਲੱਗੇ, ਤੁਸੀਂ ਕਰ ਕੀ ਦਓਗੇ ਕਹਿੰਦਾ ਸਾਨੂੰ। ਤੇ ਬਾਅਦ ਵਿੱਚ ਆ ਕੇ ਮੈਨੂੰ ਕਹਿੰਦੇ ਕਰ ਕੀ ਕਰਦੀ ਆ, ਦੋਨੇ ਜਾਣੇ ਇੱਦਾਂ ਕਰਕੇ ਖੜੇ ਹੋ ਗਏ, ਦੋਨੇ ਪਿਓ ਪੁੱਤ ਮੇਰੇ ਵੱਲ, ਤੇ ਉਹਨੇ ਮੁੰਡੇ ਨੇ ਮੈਨੂੰ ਧੱਕਾ ਮਾਰਿਆ ਜ਼ੋਰ ਦੀ, ਤੇ ਮੈਂ ਬਾਰੀ ਤੇ ਵੱਜੀ, ਆਵੇ ਸੱਟ ਵੱਜੀ, ਨਾਲੇ ਬੈਕ ਸਾਈਡ ਬਹੁਤ ਜ਼ੋਰ ਦੀ ਵੱਜੀ। ਤੇ ਬਾਅਦ ਵਿੱਚ ਖੜੇ ਰਹੇ, ਮੈਨੂੰ ਗਾਲਾਂ ਕੱਢਣ ਲੱਗ ਗਏ। ਮੈਨੂੰ ਕਹਿੰਦੇ ਬਾਹਰ ਆ ਜਾ, ਤੈਨੂੰ ਅਸੀਂ ਬਾਹਰ ਦੇਣੇ ਆ ਸੜਕ ਤੇ, ਆ ਤਾਂ ਸਹੀ, ਤੈਨੂੰ ਪਤਾ ਦਵਾਂਗੇ ਅਸੀਂ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਆ ਜਾਂਦੀ ਹੈਗੀ। ਉਹਨਾਂ ਨੂੰ ਜਦ ਉਹਨੇ ਮੈਨੂੰ ਧੱਕਾ ਮਾਰਿਆ, ਮੈਂ ਉਹਦੇ ਮੁੰਡੇ ਦੇ ਥੱਪੜ ਮਾਰਿਆ, ਤੇ ਉਹਦੇ ਪਿਓ ਨੇ ਉੱਪਰ ਦੀ ਹੋ ਕੇ ਮੇਰੇ ਜ਼ੋਰ ਦੀ ਥੱਪੜ ਮਾਰਿਆ ਜਿਹੜਾ ਸੀਗਾ, ਤੇ ਮੈਂ ਫੇਰ ਉਹ ਮੁੰਡੇ ਦੇ ਥੱਪੜ ਮਾਰਿਆ, ਤੇ ਉਹ ਗਾਲਾਂ ਕੱਢਣੋਂ ਨਹੀਂ ਹਟਦਾ ਸੀਗਾ, ਮੈਨੂੰ ਬਹੁਤ ਗੰਦੀਆਂ ਗਾਲਾਂ ਕੱਢੀਆਂ ਉਹਨੇ। ਤੇ ਫਿਰ ਉਹਨੇ ਜਿਹੜਾ ਉਹਦਾ ਪਿਓ ਸੀ, ਉਹਨੇ ਮੇਰੇ ਬਹੁਤ ਜ਼ੋਰ ਦੀ ਥੱਪੜ ਮਾਰਿਆ ਤੇ ਮੈਨੂੰ ਕਹਿੰਦਾ ਆ ਜਾ ਤੂੰ ਬਾਹਰ ਆ, ਕਹਿੰਦਾ ਮੈਂ ਤੈਨੂੰ ਦੇਖਦਾ ਤੂੰ ਕਰ ਕੀ ਸਕਦੀ ਹੈ ਕਹਿੰਦਾ।
ਪੁਲਿਸ ਮਾਮਲੇ 'ਚ ਜਾਂਚ ਤੋਂ ਬਾਅਦ ਸਖਤ ਕਾਰਵਾਈ ਦਾ ਭਰੋਸਾ ਦਿਵਾ ਰਹੀ ਹੈ।
ਅਸੀਂ ਲੜਕੀ ਸਟੇਟਮੈਂਟ ਲੈ ਕੇ ਜੋ ਬਣਦੀ ਕਾਰਵਾਈ FIR।
ਇਸ ਮਾਮਲੇ 'ਚ ਦੂਜੇ ਪੱਖ ਦੀ ਵੀ ਪ੍ਰਤੀਕਿਰਿਆ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।